ਇਹ 9 ਮਹੀਨੇ ਦੀ ਵਛੇਰੀ ਆ ਜੀ।
ਅੱਛਾ।
ਹਾਂ, ਨੁਕਰੇ ਘੋੜੇ ਦੀ ਅਰਜਨ ਦੀ ਇਹ ਪੋਤੀ ਆ ਜੀ।
ਕਿਹੜੇ ਘੋੜੇ ਦੀ ਹੈ?
ਇਹ ਪਾਰਸ ਦੀ ਆ ਜੀ।
ਅੱਛਾ ਅੱਛਾ, ਤੇ ਮਦਰ ਸਾਈਡ ਤੋਂ?
ਅਨਨੋਨ ਹੀ ਸੀ ਮਦਰ ਇਹਦੀ, ਚੰਬੀ ਘੋੜੀ ਸੀ।
ਠੀਕ ਹੈ ਬਾਈ। ਬਾਈ, ਕੀ ਡਿਮਾਂਡ ਕਰ ਰਹੇ ਹੋ?
95,000 ਜੀ।
95,000, ਠੀਕ ਹੈ ਬਾਈ, ਠੀਕ ਹੈ। ਇਹਦੀ ਨੈਕ ਕਨਫਰਮੇਸ਼ਨ ਬਹੁਤ ਵਧੀਆ ਹੈ।
ਹਾਂਜੀ ਹਾਂਜੀ।
ਕਿਹੜੇ ਘੋੜੇ ਦੀ ਹੈ?
ਇਹ ਡਾਇਮੰਡ ਦੀ ਹੈ ਜੀ।
ਅੱਛਾ, ਇਹਦੀ ਕੀ ਡਿਮਾਂਡ ਕਰ ਰਹੇ ਹੋ?
85,000 ਜੀ।
85,000।
ਹਾਂਜੀ।
ਅੱਛਾ, ਬਛੇਰੀ ਹੈ?
ਹਾਂਜੀ।
ਠੀਕ ਹੈ।
ਸਾਈਡ ਪ੍ਰੋਫਾਈਲ ਤੋਂ ਤੁਸੀਂ ਲੈਂਥ ਲੂੰਥ ਦੇਖੋ।
ਹਾਂ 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 ਹਾਂ। ਤੇ ਬਾਈ, ਮੌਕੇ ਦੀ?
ਗੱਭਣ ਹੈ ਜੀ।
ਕਿਹੜੇ ਘੋੜੇ ਤੋਂ?
70 ਦਿਨ ਦੀ। ਇਹ ਬਾਈ ਨਰੇਸ਼ ਜਿਆਣੀ ਕੋਲ ਹੈ ਜੀ, ਨੁਕਰਾ ਘੋੜਾ ਸਮੁੰਦਰ ਦਾ, ਉਹ ਤੋਂ ਗੱਭਣ ਹੈ।
ਓਕੇ।
ਇਹ ਜਾਤ ਦਾ ਵੀਰੇ, ਲੱਖੇ ਜੋਹਲ ਕੋਲੇ ਜਿਹੜਾ।
ਅੱਛਾ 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 ਅੱਛਾ, ਬਾਈ ਲੱਖੇ ਵਾਲੇ, ਲੱਖੇ ਘੋੜੇ। ਓਏ ਆ ਬੱਲੇ। ਤੇ ਮਦਰ ਸਾਈਡ ਵੀਰੇ?
ਮਦਰ ਸਾਈਡ ਵੀ ਮੱਝੂ ਕੀ ਲਾਈਨ ਚ ਹੈ ਵੀਰੇ।
ਅੱਛਾ ਅੱਛਾ। ਬਾਈ, ਕੀ ਨਾਂ ਚੋਬਰ ਦਾ?
ਇਹਦਾ ਊਧਮ ਕਾਂਟਾ ਜੀ।
ਊਧਮ ਕਾਂਟਾ?
ਹਾਂਜੀ ਬਾਈ।
ਤੇ ਲਾਣਾ ਮੈਨੂੰ ਲੱਗਦਾ ਕਾਲੇ ਕਾਂਟੇ ਵਾਲਾ ਹੀ ਹੈ। ਠੀਕ ਹੈ ਬਾਈ, ਡਾਇਰੈਕਟ ਕਾਲੇ ਕਾਂਟੇ ਦਾ।
ਸਿੱਧਾ direct।
ਬਹੁਤ ਚੰਗੀ ਗੱਲ ਲੱਗੀ ਤੁਹਾਡੀ ਕਿ ਤੁਸੀਂ ਬਾਹਲੀ ਜੈਨੂਅਨ ਜਿਹੀ ਫੀਸ ਰੱਖੀ ਹੈ ਕੋਈ।
ਪਹਿਲੀ ਘੋੜੀ ਫ੍ਰੀ ਲਵਾਈ ਆ।
ਅੱਛਾ, ਪਹਿਲੀ ਘੋੜੀ ਫ੍ਰੀ।
ਜਿਹੜੀ ਆਈ ਆ ਉਹੀ ਫ੍ਰੀ ਛੱਡਿਆ।
ਠੀਕ ਹੈ ਬਾਈ, ਠੀਕ ਹੈ, ਬਹੁਤ ਵਧੀਆ ਬਾਈ। ਠੀਕ ਹੈ ਬਾਈ, ਤੇ ਫੀਸ ਫੂਸ ਕਿੰਨੀ ਰੱਖੀ ਵੀਰੇ ਇਹਦੀ?
ਫੀਸ ਵੀਰੇ ਆਪਾਂ 31,000 ਰੱਖੀ ਆ, ਬਾਕੀ ਮਾਣ ਤਾਣ ਮੌਕੇ ਤੇ ਕਰ ਦਿੰਦੇ ਆ।
31,000 ਰੁਪਇਆ?
ਹਾਂਜੀ।
ਕਾਲੇ ਕਾਂਟੇ ਦਾ ਬੱਚਾ ਤੇ ਬਾਈ ਨੇ ਦੱਸਿਆ ਕਿ 31,000 ਰੁਪਇਆ ਫੀਸ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਊਧਮ ਕਾਂਟਾ ਇਹਦਾ ਨਾਂ ਹੈ। ਤਿੰਨ ਪੈਰ ਚਿੱਟੇ ਹੈ, ਮੱਥੇ ਤੇ ਫੁੱਲ ਹੈ ਤੇ ਬਹੁਤ ਹੀ ਸੋਹਣਾ ਬਛੇਰਾ ਹੈ ਆਉਣ ਵਾਲੇ ਟਾਈਮ 'ਚ।
ਲਓ ਵੀ ਦੋਸਤੋ, ਇੱਕ ਹੋਰ ਵੀਡੀਓ ਦੇ ਨਾਲ ਸਾਰੇ ਭਰਾਵਾਂ ਭੈਣਾਂ ਦਾ ਸਵਾਗਤ ਕਰਦਾ ਮੈਂ ਤੁਹਾਡੇ ਆਪ ਦੇ YouTube, Facebook, Instagram channel Vintage Culture ਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਜਗਰਾਉਂ ਮੰਡੀ ਪੂਰੇ ਜੋਰਾਂ ਸ਼ੋਰਾਂ ਨਾਲ ਭਰ ਚੁੱਕੀ ਹੈ। ਬਹੁਤ ਹੀ ਸੋਹਣੇ ਸੋਹਣੇ ਘੋੜੇ ਘੋੜੀਆਂ ਇੱਥੇ ਪਹੁੰਚੇ ਨੇ ਤੇ ਨਾਲ ਤੁਹਾਡੇ ਮੂਹਰੇ ਲੈ ਕੇ ਆਏ ਆ ਸੋਹਣੀ ਸੋਹਣੀ ਵੀਡੀਓ। ਆਓ ਫਿਰ ਵੀਡੀਓ ਦੀ ਕਰੀਏ ਸ਼ੁਰੂਆਤ, ਪਰ ਉਸ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਉਹਨਾਂ ਭਰਾਵਾਂ ਭੈਣਾਂ ਦਾ ਜੋ ਮੇਰੇ ਚੈਨਲ ਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਨੇ ਲਾਈਕ ਸਬਸਕ੍ਰਾਈਬ ਕੀਤਾ ਹੈ ਚੈਨਲ ਤੇ। ਹਾਂ, ਉਹਨਾਂ ਦਾ ਵੀ ਧੰਨਵਾਦ ਹੈ ਜੋ ਮੇਰੇ ਨਾਲ ਨਵੇਂ ਜੁੜੇ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜੇ ਵੀਡੀਓ ਵਧੀਆ ਲੱਗਦੀ ਹੈ, ਕਮੈਂਟ ਜ਼ਰੂਰ ਕਰਿਆ ਕਰੋ।
ਲਓ ਦੋਸਤੋ, ਤੁਹਾਨੂੰ ਇੱਕ ਨਾਯਾਬ ਹੀਰਾ ਦਿਖਾਉਂਦੇ ਆ। ਲਓ ਬਾਈ, ਤੁਹਾਨੂੰ ਦਿਖਾਈਏ ਸਿੱਧੂ ਸਟੱਡ ਫਾਰਮ ਦਾ ਹੀਰਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਬਾਈ, ਠੀਕ ਹੋ?
ਚੜ੍ਹਦੀ ਕਲਾ ਜੀ।
ਰੌਣਕਾਂ ਬੰਨ੍ਹੀਆਂ ਪਈਆਂ ਮੰਡੀ ਦੀਆਂ।
ਪੂਰੀਆਂ ਜੀ, ਪੂਰੀਆਂ।
ਕਦੋਂ ਪਹੁੰਚ ਗਏ ਮੰਡੀ ਤੇ?
ਬਾਈ ਸਾਹਿਬ, ਅੱਜ ਹੀ ਆਏ ਆ।
ਅੱਛਾ, ਅੱਜ ਹੀ ਆਏ ਹੋ।
ਹਾਂਜੀ।
ਬਾਈ, ਕੀ ਨਾਂ ਚੋਬਰ ਦਾ?
ਇਹਦਾ ਊਧਮ ਕਾਂਟਾ ਜੀ।
ਊਧਮ ਕਾਂਟਾ?
ਹਾਂਜੀ ਬਾਈ।
ਤੇ ਲਾਣਾ ਮੈਨੂੰ ਲੱਗਦਾ ਕਾਲੇ ਕਾਂਟੇ ਵਾਲਾ ਹੀ ਹੈ।
ਕਾਲੇ ਕਾਂਟੇ ਦਾ ਬੱਚਾ ਜੀ।
ਠੀਕ ਹੈ ਬਾਈ, ਡਾਇਰੈਕਟ ਕਾਲੇ ਕਾਂਟੇ ਦਾ?
ਸਿੱਧਾ ਡਾਇਰੈਕਟ।
ਠੀਕ ਹੈ ਬਾਈ, ਕਿੰਨੀ ਉਮਰ ਹੋ ਗਈ ਬਾਈ ਇਹਦੀ?
ਦੋ ਦੰਦ ਹੋਇਆ ਜੀ, ਮਹੀਨਾ ਹੋ ਗਿਆ।
ਅੱਛਾ, ਆ ਬਾਈ ਤੁਸੀਂ।
30 ਮਹੀਨਿਆਂ ਦੀ ਉਮਰ ਹੈ ਇਹਦੀ ਵੀਰੇ।
ਠੀਕ ਹੈ ਵੀਰੇ, ਹਾਲੇ ਬਛੇਰਾ ਹੀ ਹੈ।
ਹਾਂਜੀ, ਹਾਂ ਹਾਂ।
ਬਣੀ ਘੋੜਾ ਬੈਠਾ ਪੂਰਾ ਨਹੀਂ। ਆ ਬਾਈ ਚੈੱਕ ਕਰੋ, ਊਧਮ ਕਾਂਟਾ ਬਾਈ ਘੋੜੇ ਦਾ ਨਾਂ ਹੈ, ਸੌਰੀ ਬਛੇਰੇ ਦਾ, ਤੇ ਕਾਲੇ ਕਾਂਟੇ ਦਾ ਬੱਚਾ ਹੈ ਬਾਈ। ਮਾਰਕਿੰਗ ਮੱਥੇ ਤੇ ਫੁੱਲ ਹੈ।
ਫੁੱਲ ਆ ਜੀ। ਹਾਂਜੀ।
ਤਿੰਨ ਪੈਰ ਚਿੱਟੇ।
ਚਿੱਟੇ ਆ ਜੀ।
ਠੀਕ ਹੈ ਵੀਰੇ।
ਬਈ ਹਾਈਟ ਕਿੰਨੀ ਹੋ ਗਈ?
ਇਹਦੀ 65 ਇੰਚ ਹੋ ਗਈ ਵੀਰੇ, ਵਾਟਰ ਸਕੇਲ ਵਾਲੀ।
65 ਇੰਚ। ਅੱਛਾ,
65 ਪਲੱਸ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ, ਚੈੱਕ ਕਰੋ ਤੁਸੀਂ, ਤਿੰਨ ਪੈਰ ਚਿੱਟੇ ਹੈ, ਮੱਥੇ ਤੇ ਫੁੱਲ ਹੈ। ਸ਼ਾਈਨ ਚੈੱਕ ਕਰੋ ਬਾਈ ਘੋੜੇ ਬਸ਼ੇਰੇ ਦੀ। ਤੇ ਬਾਈ ਮੀਟਿੰਗ ਨੂੰ ਕਰਤਾ ਓਪਨ?
ਹਾਂ ਜੀ ਕਰਤਾ, ਦੋ ਘੋੜੀਆਂ ਲੱਗ ਗਈਆਂ ਵੀਰੇ।
ਅੱਛਾ, ਹੋ ਗਈਆਂ ਕਨਫਰਮ?
ਹਾਂਜੀ ਹਾਂ।
ਠੀਕ ਹੈ ਬਾਈ। ਤੇ ਫੀਸ ਫੂਸ ਕਿੰਨੀ ਰੱਖੀ ਵੀਰੇ ਇਹਦੀ?
ਫੀਸ ਵੀਰੇ ਆਪਾਂ 31,000 ਰੱਖੀ ਆ, ਬਾਕੀ ਮਾਨਤਾਨ ਮੌਕੇ ਤੇ ਕਰ ਦਿੰਦੇ ਆ।
31,000 ਰੁਪਇਆ।
ਹਾਂਜੀ।
ਤੇ ਕਾਂਟੇ ਦੀ ਤਾਂ ਲੱਖ ਰੁਪਇਆ ਫੀਸ ਹੈ।
ਕਾਂਟੇ ਦੀ ਹੈਗੀ ਆ ਵੀਰੇ, ਹਜੇ ਆਪਾਂ ਚਲਾਉਣਾ ਨਾ, ਹੌਲੀ ਹੌਲੀ ਵਧਾਂਗੇ।
ਤੁਸੀਂ ਤੇ ਬਾਈ ਯਾਰ ਨਹੀਂ, ਬਹੁਤ ਚੰਗੀ।
ਇੱਕਦਮ ਛਾਲ ਮਾਰੀ ਵੀਰੇ ਤੇ ਕੋਈ ਮਾੜੇ ਬੰਦੇ ਕੋਈ ਚੰਗਾ ਜਾਨਵਰ ਆ ਜਾਂਦਾ।
ਹਾਂ ਹਾਂ, ਬਸ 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 ਬਾਈ, ਚੈੱਕ ਕਰੋ ਤੁਸੀਂ, ਕਾਲੇ ਕਾਂਟੇ ਦਾ ਬੱਚਾ ਤੇ ਬਾਈ ਨੇ ਦੱਸਿਆ ਕਿ 31,000 ਰੁਪਇਆ ਫੀਸ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਉਦਮ ਕਾਂਟਾ ਇਹਦਾ ਨਾਂ ਹੈ। ਤਿੰਨ ਪੈਰ ਚਿੱਟੇ, ਮੱਥੇ ਤੇ ਫੁੱਲ ਹੈ ਤੇ ਬਹੁਤ ਹੀ ਸੋਹਣਾ ਬਸ਼ੇਰਾ ਹੈ। ਆਉਣ ਵਾਲੇ ਟਾਈਮ 'ਚ ਮੰਡੀਆਂ ਦੀ ਸ਼ਾਨ ਬਣੂਗਾ ਤੇ ਪਹੁੰਚ ਚੁੱਕਾ ਜਗਰਾਉਂ ਦੀ ਧਰਤੀ ਤੇ। ਤੇ ਬਾਈ ਆਪਦਾ ਨੰਬਰ ਬੋਲ ਦਿਓ ਕਿਰਾ।
ਵੀਰੇ ਮੇਰਾ ਨੰਬਰ 98153 08037, 08037।
ਹਾਂ, 9815508037। ਕੋਈ ਵੀ ਬਾਈ ਨਾ।
ਬਾਕੀ ਸਾਡਾ ਬੈਨਰ ਆਹ ਪਾ ਦਿਓ ਵਿੱਚ, ਇਹਦੇ ਨੰਬਰ ਲਿਖੇ ਸਾਰੇ।
ਹਾਂ ਹਾਂ, ਮੈਂ ਆ ਪਾਨਾ ਬਾਈ, ਤੇ ਚੈੱਕ ਕਰੋ ਬਾਈ। ਠੀਕ ਹੈ ਬਾਈ, ਧੰਨਵਾਦ ਤੁਹਾਡਾ। ਤੇ ਇੱਕ ਬਹੁਤ ਚੰਗੀ ਗੱਲ ਲੱਗੀ ਤੁਹਾਡੀ ਕਿ ਤੁਸੀਂ ਬਾਹਲੀ ਜੈਨੂਨ ਜੀ ਫੀਸ ਰੱਖੀ ਹੈ ਕੋਈ।
ਅਸੀਂ ਵੀਰੇ ਪਹਿਲੀ ਘੋੜੀ ਫ੍ਰੀ ਲਵਾਈ ਆ।
ਅੱਛਾ, ਪਹਿਲੀ ਘੋੜੀ ਫ੍ਰੀ।
ਹਾਂ, ਜਿਹੜੀ ਆਈ ਆ ਉਹੀ ਫ੍ਰੀ ਛੱਡਿਆ ਜੀ।
ਠੀਕ ਹੈ ਬਾਈ, ਠੀਕ ਹੈ, ਬਹੁਤ ਵਧੀਆ ਬਾਈ। ਤੇ ਬਾਈ ਕਿਸੇ ਨੇ ਵੀ ਸੰਪਰਕ ਕਾਲ ਕਰ ਸਕਦਾ ਬਾਈ ਨੂੰ ਜੇ ਕੋਈ ਘੋੜੀ, ਹਾਂ ਜਰੂਰ ਜਰੂਰ, ਜੇ ਕੋਈ ਘੋੜੀ ਮੇਟ ਕਰਾਣੀ ਹੈ ਤੇ ਬੜੀ ਜੈਨੂਨ ਜੀ ਫੀਸ ਹੈ ਬਾਈ ਦੀ।
ਮੈਂਸ਼ਨ ਕਰ ਦਿਓ ਸਾਡਾ ਬੋਰਡ।
ਤੇ ਬਾਈ ਮਾਨਤਾਨ ਹੋ ਜਾਊਗਾ ਉਹਦੇ ਚੋਂ ਵੀ।
ਹਾਂ ਜੀ, ਉਹਦੇ 'ਚ ਵੀ ਕਰ ਦਿਆਂਗੇ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਧੰਨਵਾਦ ਬਾਈ।
ਠੀਕ ਹੈ, ਠੀਕ ਹੈ ਵੀਰੇ, thank you ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਰਾ। ਬਹੁਤ ਵਧੀਆ, ਬਹੁਤ ਵਧੀਆ ਭਰਾ।
ਲਓ ਬਾਈ। ਬਾਈ ਕੀ ਨਾਂ ਆਪਣਾ ਜੀ?
ਮੇਰਾ ਨਾਮ ਨਿੱਕਾ ਗਿੱਲ ਕਹਿੰਦੇ ਜੀ ਫਰ।
ਠੀਕ ਹੈ ਬਾਈ ਜੀ। ਤੇ ਬਾਈ ਇਹ ਨਗੀਨੇ ਦਾ ਕੀ ਨਾਂ ਰੱਖਿਆ ਤੁਸੀਂ?
ਇਹ ਆ ਤੂਫਾਨ ਜੀ।
ਹੈ ਤੂਫਾਨ?
ਹਾਂਜੀ,
ਐਟੀਟਿਊਡ ਵੀ ਪੂਰਾ ਬਾਈ ਤੂਫਾਨ ਵਾਲਾ ਹੀ ਹੈ।
ਪੂਰਾ ਜੀ, ਪੂਰਾ ਜੀ।
ਕਿੰਨੀ ਉਮਰ ਹੋ ਗਈ ਵੀਰੇ ਇਹਦੀ?
ਇਹਦੀ 10 ਸਾਲ ਹੋ ਗਏ ਵੀਰੇ।
10 ਸਾਲ।
ਹਾਂ,
ਠੀਕ ਹੈ ਬਾਈ। ਲਾਣਾ ਮੈਨੂੰ ਲੱਗਦਾ ਮੱਝੂ ਕੇ ਵਾਲਾ ਹੈ।
ਮੱਝੂ ਵਾਲਾ, ਮੱਝੂ ਵਾਲਾ।
ਠੀਕ ਹੈ, ਠੀਕ ਹੈ ਬਾਈ। ਕਿਹੜੇ?
ਇਹ ਜਾਤ ਦਾ ਵੀਰੇ, ਲੱਖੇ ਜੋਲ ਕੋਲੇ ਜਿਹੜਾ।
ਅੱਛਾ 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 ਅੱਛਾ, ਬਾਈ ਲੱਖੇ ਵਾਲੇ, ਲੱਖੇ ਘੋੜੇ, ਲੱਖੇ ਬਾਈ ਦੇ ਕੋਲ।
ਹਾਂ,
ਤੇ ਮਦਰ ਸਾਈਡ ਵੀਰੇ?
ਮਦਰ ਸਾਈਡ ਵੀ ਮੱਝੂ ਕੀ ਲਾਈਨ ਚ ਹੈ ਵੀਰੇ।
ਅੱਛਾ ਅੱਛਾ, ਕਿਹੜੀ ਘੋੜੀ ਹੈ, ਕੋਈ ਹੈਗਾ ਜੀ?
ਨਹੀਂ, ਇਹ ਜਿਹੜੀ ਹੈ ਨਹੀਂ।
ਠੀਕ ਹੈ ਵੀਰੇ, ਠੀਕ ਹੈ। ਤੇ ਰਿਜ਼ਲਟ ਰਿਜ਼ਲਟ ਬਾਈ ਘੈਂਟ ਆਣੇ?
ਰਿਜ਼ਲਟ ਪੂਰੇ ਘੈਂਟ ਆ ਵੀਰੇ।
ਘੈਂਟ ਆ ਰਹੇ।
ਹਾਂ, ਇਹਦੀ 64 ਪਲੱਸ ਹੋਊਗੀ।
ਹਾਈਟ ਕਿੰਨੀ ਹੋ ਗਈ ਵੀਰੇ ਇਹਦੀ? 64 ਪਲੱਸ ਇਹਦੀ ਹਾਈਟ ਹੋ।
ਹਾਂਜੀ
ਤੇ ਬਾਈ ਰਿਜ਼ਲਟ ਇਹਦੇ ਮਤਲਬ ਐਟ ਪ੍ਰੈਜ਼ੈਂਟ ਖੜੇ ਆਪਣੇ ਕੋਲੇ?
ਹਾਂਜੀ ਹਾਂਜੀ।
ਠੀਕ ਹੈ।
ਦੋਸਤੋ ਚੈੱਕ ਕਰੋ ਘੋੜੇ ਦਾ ਐਟੀਟਿਊਡ। ਇਹਦਾ ਨਾਂ ਜੀ ਤੂਫਾਨ ਤੇ ਬਾਈ ਨੇ ਹਾਈਟ ਦੱਸੀ ਹੈ 64 ਇੰਚ, ਮੱਜੂਗੇ ਬਲੱਡ ਲਾਈਨ। ਤੇ ਵੀਰੇ ਕਵਰਿੰਗ ਫੀਸ ਕਿੰਨੀ ਹੈ ਇਹਦੀ?
21,000 ਵੀਰੇ। ਹਾਂ ਵੀਰੇ,
21,000 ਰੁਪਇਆ। ਠੀਕ ਹੈ ਵੀਰੇ, ਠੀਕ ਹੈ। ਬਾਹਲੀ ਜਾਇਜ਼ ਰੱਖੀ ਹੈ ਤੁਸੀਂ ਫੀਸ, ਹੈ ਨਾ?
ਬਹੁਤ ਠੀਕ ਹੈ ਜੀ, ਜਿਹੇ ਜੀ ਚੱਲੇ ਲੋਕੀ,
ਠੀਕ ਹੈ, ਠੀਕ ਹੈ ਬਾਈ।
ਹਰੇਕ ਆਈ ਜਾਂਦਾ ਭਰਾ ਮੇਰੇ।
ਨਹੀਂ ਨਹੀਂ, ਚੱਲ ਵਧੀਆ ਗੱਲ ਹੈ ਵੀਰੇ, ਸ਼ੌਂਕ ਵਧਣਾ ਚਾਹੀਦਾ।
ਹਾਂ ਸੌਂਕ ਬਾਈ ਵੀਰੇ।
ਹਾਂ, ਤੇ ਬਾਈ ਨੰਬਰ ਆਹੀ ਆਪਣਾ
ਹਾਂਜੀ ਹਾਂਜੀ,
9953 64825, ਨਿੱਕਾ ਗਿੱਲ ਬਾਈ ਦਾ ਨਾਂ ਹੈ।
64825। ਹਾਂ,
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜੀ,
ਬਹੁਤ ਧੰਨਵਾਦ।
ਰੂਹ ਖੁਸ਼ ਹੋ ਗਈ ਘੋੜਾ ਦੇਖ ਕੇ ਤੁਹਾਡਾ ਜੀ।
ਇਹ ਘੋੜਾ ਵਿੱਚ ਤੁਹਾਡਾ ਭਰਾ।
ਆ ਬਾਈ ਬੈਠੇ ਆ ਸਾਰੇ ਜੀ, ਤੇ ਆ ਬਾਈ ਦਾ ਨੰਬਰ ਹੈ ਜੀ 9953 64825, ਸੰਪਰਕ ਕਰੋ ਬਾਈ ਨਾਲ। ਬਾਈ ਹੋਰ ਵੀ ਹੈਗੇ ਜਾਨਵਰ, ਜਿਵੇਂ ਕਿਸੇ ਨੇ ਕੋਈ ਸੇਲ ਆਪਣੇ ਸੇਲ ਸੂਲ ਮਤਲਬ ਲੈਣਾ ਹੋਵੇ, ਜਾਨਵਰ ਖਰੀਦਣਾ ਹੋਵੇ?
ਹਾਂਜੀ ਹਾਂਜੀ, ਉਹ ਹੈਗੇ ਆਪਣੇ ਕੋਲ। ਹਾਂਜੀ ਹਾਂਜੀ, ਹੈਗੇ ਸੇਲ ਵਾਲੇ ਹੈਗੇ।
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਵੀਰੇ।
ਓਕੇ।
ਹਾਂਜੀ ਦੋਸਤੋ, ਸੰਘੂ ਸਟੱਡ ਫਾਰਮ ਦੇ ਟੈਂਟ ਤੇ ਖੜੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ।
ਕੀ ਨਾਂ ਆਪਣਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਵੀਰੇ।
ਚਰਨਜੀਤ ਸਿੰਘ। ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਮੇਲੇ 'ਚ?
ਦੋ ਲੈ ਕੇ ਆਏ ਆ ਵੀਰੇ।
ਠੀਕ ਹੈ ਬਾਈ, ਤੇ ਦਿਓ ਜਰਾ ਇਹਦੀ ਡਿਟੇਲ ਦਿਓ।
ਡਿਟੇਲ ਵੀਰੇ, ਇਹ 3 ਮਹੀਨੇ 3 ਸਾਲਾਂ ਦਾ ਹੋ ਗਿਆ।
ਅੱਛਾ,
ਇਹ ਕਿੰਗ ਕੋਬਰੇ ਦਾ ਪੁੱਤ ਆ।
ਕਿੰਗ ਕੋਬਰੇ ਦਾ। ਠੀਕ ਹੈ ਵੀਰੇ,
ਹਾਂਜੀ, ਤੇ ਨਾਗ ਦਾ ਪੁੱਤ ਆ।
ਠੀਕ ਹੈ ਬਾਈ, ਠੀਕ ਹੈ।
ਜੈਡ ਬਲੈਕ ਆ ਜੀ।
ਤੇ ਮਦਰ ਸਾਈਡ ਤੋਂ ਵੀਰੇ?
ਮਦਰ ਸਾਹਿਬ ਲక్ష్ਮੀ ਤੋਂ ਹੈਗੀ ਆ ਜੀ, ਮਦਰ ਨੇਮ ਲక్ష్ਮੀ ਆ।
ਹਾਂ ਹਾਂ ਹਾਂ, ਨਾਂ ਕੀ ਰੱਖਿਆ ਵੀਰੇ ਇਹਦਾ?
ਇਹਦਾ ਨਾਂ ਹੈਗਾ ਜੀ ਪੰਜਾਬ ਕੋਬਰਾ।
ਪੰਜਾਬ ਕੋਬਰਾ।
ਹਾਂਜੀ,
ਕਿਆ ਬਾਤ ਹੈ। ਆ ਦੋਸਤੋ ਚੈੱਕ ਕਰੋ ਜੀ ਪੰਜਾਬ ਕੋਬਰਾ।
ਚੱਕ।
ਤੇ ਬਾਈ ਨੇ ਦੱਸਿਆ ਹਲੇ 30 ਮਹੀਨੇ ਦੀ ਉਮਰ ਹੈ, ਬਸ਼ੇਰਾ ਹੀ ਹੈ। ਕੱਦ ਕੁੱਦ ਤਾਂ ਵਾਹਵਾ ਕਰੀ ਬੈਠਾ ਬਾਈ।
ਹਾਂਜੀ ਹਾਂਜੀ,
ਕਿੰਨਾ ਹੋ ਗਿਆ ਕੱਦ ਇਹਦਾ?
ਕੱਦ ਇਹਦਾ ਹੋ ਹੀ ਗਿਆ ਵੀਰੇ, 63 ਪਲੱਸ ਹੋ ਗਿਆ।
63 ਪਲੱਸ। ਹਲੇ ਤਾਂ ਚਲੋ ਵਧੇਗਾ ਹੋਰ।
ਹਾਂਜੀ, ਵੱਧ 5 ਸਾਲਾਂ ਤੱਕ ਵਧੀ ਜਾਣਾ ਨੇ।
ਹਾਂ ਬਿਲਕੁਲ ਬਿਲਕੁਲ। ਤੇ ਬਾਈ ਕਵਰਿੰਗ ਸ਼ੁਰੂ ਕਰਤੀ ਦੀ?
ਹਾਂਜੀ,
ਠੀਕ ਹੈ। ਕੀ ਫੀਸ ਫੂਸ ਕਿੰਨੀ ਰੱਖੀ ਹੈ
ਫੀਸ ਵੀਰੇ ਥੋੜੀ ਰੱਖੀ ਆਪਾਂ 21,000।
ਬਾਈ? 21,000 ਰੁਪਏ ਦੀ ਫੀਸ ਹੈ। ਤੇ ਬਾਈ ਨੇ ਨਾਂ ਦੱਸਿਆ ਪੰਜਾਬ ਕੋਬਰਾ, ਪੂਰੇ ਕਾਲੇ ਨਾਗ ਵਰਗਾ ਬਾਈ। ਮਾਰਕਿੰਗ ਮੁਰਕਿੰਗ ਵੀਰੇ ਸਾਰਾ ਜੈਟ ਬਲੈਕ।
ਜੈਡ ਬਲੈਕ ਵੀਰੇ ਸਾਰਾ।
ਠੀਕ ਹੈ ਬਾਈ, ਠੀਕ ਹੈ। ਛੱਡਿਆ ਬਾਈ ਕਿਸੇ ਘੋੜੀ ਘੋੜੀ ਤੇ?
ਨਹੀਂ, ਛੱਡਿਆ ਨਹੀਂ ਹੈਗਾ ਹਜੇ।
ਅੱਛਾ ਠੀਕ ਹੈ ਬਾਈ।
ਹਾਂਜੀ,
ਤੇ ਜਿਹੜਾ ਕੋਈ ਪਹਿਲਾਂ ਮੀਟਿੰਗ ਕਰਾਉਣਾ ਹੋਊਗਾ ਘੋੜੀ ਤੇ, ਕੋਈ ਹੈਗਾ ਗੁੰਜਾਇਸ਼ ਗੁੰਜੂਸ਼ ਉਹਨੂੰ ਮਿਲੂਗੀ ਕੋਈ?
ਕੋਈ ਕੋਈ ਨਹੀਂ, ਕੋਈ ਨਹੀਂ, ਕਰ ਦਿਆਂਗੇ ਵੀਰੇ।
ਠੀਕ ਹੈ ਬਾਈ। ਤੇ ਆਹ ਚੈੱਕ ਕਰੋ ਬਾਈ, Punjab cobra open for stud service, ਜਿਹੜਾ ਪਹੁੰਚੇ ਜੀ ਜਗਰਾਉਂ ਦੀ ਧਰਤੀ ਤੇ, ਤੇ ਮੇਲੇ ਦਾ ਸ਼ਿੰਗਾਰ ਬਣਿਆ ਪਿਆ ਪੰਜਾਬ ਕੋਬਰਾ। ਤੇ ਵੀਰੇ ਆਹ ਡਿਸਪਲੇ ਲਈ ਹੈ?
ਹਾਂਜੀ, ਇਹ ਵੀ ਡਿਸਪਲੇ ਲਈ ਹੈ ਜੀ।
ਠੀਕ ਹੈ, ਸੇਲ ਤਾਂ ਨਹੀਂ ਕਰਨੀ?
ਕਰ ਦਿਆਂਗੇ ਜੀ ਜੇ ਗਾਹਕ ਲੱਗਿਆ।
ਠੀਕ ਹੈ, ਕੀ ਡਿਟੇਲ ਹੈ ਬਾਈ ਇਹਦੀ?
ਇਹ ਹੈਗੀ ਹੈ ਜੀ 17 ਮਹੀਨਿਆਂ ਦੀ ਹੋ ਗਈ ਆ।
ਓਕੇ, ਬੱਚੇ ਕੁਈਨ, ਠੀਕ ਹੈ।
ਨਾਂ ਹੈਗਾ ਜੀ ਕੁਈਨ।
ਕਿਹੜੇ ਘੋੜੇ ਦੀ ਹੈ?
ਇਹ ਸਮੁੰਦਰ ਦੀ ਪੋਤੀ ਹੈ ਜੀ।
ਸਮੁੰਦਰ ਦੀ ਪੋਤੀ।
ਹਾਂਜੀ।
ਤੇ ਪਿਓ ਕੌਣ ਹੈ ਇਹਦਾ?
ਇਹ ਹੈਗਾ ਜੀ ਇੱਧਰ ਆਪਣੇ ਮੁਕਤਸਰ ਸਾਈਡ ਤੋਂ ਆ ਸ਼ੂਟਰ।
ਅੱਛਾ, ਸ਼ੂਟਰ ਘੋੜਾ।
ਸ਼ੂਟਰ ਸਮੁੰਦਰ ਦਾ ਪੁੱਤ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਾਂ ਸਾਈਡ ਬਾਈ?
ਮਾਂ ਸਾਈਡ ਜੀ ਆਨੋ ਨਹੀਂ ਆ।
Okay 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 okay. ਤੇ ਮੁੱਲ ਮੱਲ ਕੀ ਕਰ ਰਹੇ ਹੋ ਉਹਦਾ?
ਮੁੱਲ ਇਹਦਾ ਜੀ 5 ਮੰਗਦੇ ਆ।
5 ਲੱਖ।
ਹਾਂਜੀ।
ਮਾਨਤਾਨ
ਕੋਈ ਨਹੀਂ, ਜਿੱਦਾਂ ਕਹੋ ਕਰ ਦਿਆਂਗੇ।
ਕਰ ਦੋਗੇ ਨਾ?
ਹਾਂਜੀ ਹਾਂਜੀ।
ਬਸ ਠੀਕ ਹੈ, ਠੀਕ ਹੈ। ਤੇ ਆ ਬਾਈ ਸੇਲ ਤੇ ਹੈ, 17 ਮਹੀਨੇ ਬਾਈ ਨੇ ਇਹਦੀ ਉਮਰ ਦੱਸੀ ਹੈ ਤੇ ਸਮੁੰਦਰ ਦੀ ਪੋਤੀ ਹੈ ਬਾਈ। ਤੇ ਹੋਰ ਬਾਈ 5 ਲੱਖ ਰੁਪਇਆ ਮੰਗੀ ਜਾਂਦਾ, ਪਰ ਇਹ ਹੈ ਕਿ ਨੈਗੋਸ਼ੀਏਟ ਹੋ ਜਾਊਗਾ। ਬਾਈ ਕਹਿੰਦਾ ਕੋਈ ਨਹੀਂ, ਆਪਾਂ ਘੱਟ ਕਰ ਲਾਂਗੇ, ਕੋਈ ਚੱਕਰ ਨਹੀਂ।
ਬਾਲ ਭੋਰੀਆਂ ਦੀ ਜਮਾ ਸਾਫ਼ ਆ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਬਾਈ ਨੇ ਆ ਜਿਹੜਾ ਬਾਈ ਤੁਹਾਡਾ ਯਾਰ ਆਹ ਹਲੇ ਤਾਂ ਚਲੋ ਬਸ਼ੇਰਾ ਹੀ ਹੈ, ਪਰ ਹੈ ਪੂਰਾ ਘੈਂਟ ਹੈ ਯਾਰ, ਪੂਰਾ ਐਨ ਤਿਆਰ ਬੈਠਾ ਹੁਣ, ਤਿਆਰ ਬਰ ਤਿਆਰ ਹੈ। ਤੇ ਨਾਲ ਬਾਈ ਨੇ ਕਿਹਾ 21,000 ਰੁਪਏ ਦੀ ਫੀਸ ਹੈ, ਤੇ ਜਿਹੜਾ ਪਹਿਲਾ ਘੋੜੀ ਮੇਟ ਕਰਾਉਣਾ ਹੋਊਗਾ ਉਹਨੂੰ ਥੋੜਾ ਮਾਨਤਾਨ ਹੋ ਜਾਊਗਾ, ਹੈ ਨਾ?
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਹੈ ਬਾਈ, ਠੀਕ ਹੈ। ਧੰਨਵਾਦ ਵੀਰੇ ਬਹੁਤ ਬਹੁਤ। ਤੇ ਬਾਈ ਦਾ ਨੰਬਰ ਹੈ 99150 47338, ਠੀਕ ਹੈ ਵੀਰੇ? ਆਹੀ ਨੰਬਰ ਹੈ ਨਾ?
ਠੀਕ ਹੈ ਜੀ। ਹਾਂਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਬਾਈ ਪਿੰਡ ਦਾ ਨਾਮ ਦੱਸ ਦਿਓ ਆਖਰ 'ਚ।
ਪਿੰਡ ਜੀ ਹੈਗਾ ਬੰਡਾਲਾ ਮੰਜਕੀ,
ਬੰਡਾਲਾ ਮੰਜਕੀ, ਜਲੰਧਰ।
ਜ਼ਿਲ੍ਹਾ ਜਲੰਧਰ।
ਧੰਨਵਾਦ ਬਾਈ। ਲੋ ਦੋਸਤੋ, ਸੰਪਰਕ ਕਰ ਸਕਦੇ ਹੋ ਜੇ ਤੁਹਾਨੂੰ ਇਹ ਬਸ਼ੇਰਾ ਵਧੀਆ ਲੱਗਾ। ਇਹਦੀ ਜਿਹੜੀ ਬਾਡੀ ਸਟਰਕਚਰ ਹੈ ਜੈਟ ਬਲੈਕ ਹੈ, ਨਾਲ ਧੌਣ ਧੂਣ ਪੂਰੀ ਲੰਬੀ ਹੈ। ਪੰਜਾਬ ਕੋਬਰਾ ਇਹਦਾ ਨਾਂ ਹੈ। ਤੇ ਬਾਈ ਦਾ ਨੰਬਰ ਮੈਂਸ਼ਨ ਕਰਤਾ ਜੀ, 99150 47338। ਠੀਕ ਹੈ ਬਾਈ। ਤੋਰੋ ਤੋਰੋ ਤੋਰੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਜਗਰਾਉਂ ਮੰਡੀ ਪੂਰੀ ਇਸ ਟਾਈਮ ਭਰ ਚੁੱਕੀ ਹੈ ਤੇ ਸਾਡੇ ਨਾਲ ਇੱਕ ਬਹੁਤ ਹੀ ਸਾਡੇ ਖਾਸ ਸੱਜਣ ਤੇ ਸਾਰੇ ਉਹਨਾਂ ਨੂੰ ਜਾਣਦੇ ਨੇ, ਸਾਡੇ ਵੱਡੇ ਭਰਾ ਬਾਈ ਗੁਰਦੇਵ ਜੀ ਵੀ ਪਹੁੰਚੇ ਨੇ। ਉਹ ਇੱਕ ਨਗੀਨਾ ਲੈ ਕੇ ਆਏ ਨੇ, ਤੁਹਾਡੀ ਖਿਦਮਤ 'ਚ ਪੇਸ਼ ਕਰਦੇ। ਆਹ ਚੈੱਕ ਕਰੋ ਬਾਈ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਨਿੱਕ ਬਾਈ ਕੀ ਹਾਲ ਹੈ?
ਵਧੀਆ ਵਧੀਆ ਬਾਈ। ਬਾਈ ਬਹੁਤ ਹੀ ਸੋਹਣੀ ਘੋੜੀ ਹੈ ਜੀ।
ਹਾਂਜੀ, ਬਸ਼ੇਰੀ ਹੈ ਜੀ ਹੱਲੇ।
ਅੱਛਾ, ਬਸ਼ੇਰੀ ਹੈ, ਠੀਕ ਹੈ ਬਾਈ।
ਹਾਂਜੀ, ਆਹ ਸਾਈਡ ਪ੍ਰੋਫਾਈਲ ਤੋਂ ਤੁਸੀਂ ਲੈਂਥ ਨੂੰ ਤਾਂ ਦੇਖੋ ਇਹਦੀ।
ਹਾਂ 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 ਹਾਂ,
32 ਤੋਂ 33 ਮਹੀਨੇ ਦੀ ਉਮਰ ਹੈ ਤੇ ਹਜੇ ਤਾਂ ਬਸ਼ੇਰੀ ਹੈ, ਗੱਭਣ ਵੀ ਹੈ।
ਠੀਕ ਹੈ ਜੀ। ਦੋਸਤੋ ਚੈੱਕ ਕਰ ਸਕਦੇ ਹੋ ਬਾਈ। ਹਾਈਟ ਕਿੰਨੀ ਹੈ ਇਹਦੀ?
ਇਹਦੀ 61.5 ਹੈ ਜੀ, ਜਮਾ ਸਕੇਲ ਵਾਲੀ।
61.5।
ਹਾਂਜੀ,
ਤੇ ਬਾਈ ਮੌਕੇ ਦੀ?
ਗੱਭਣ ਹੈ ਜੀ।
ਕਿਹੜੇ ਘੋੜੇ ਤੋਂ?
70 ਦਿਨ ਦੀ। ਇਹ ਬਾਈ ਨਰੇਸ਼ ਜਿਆਣੀ ਕੋਲ ਹੈ ਜੀ, ਨੁਕਰਾ ਘੋੜਾ ਸਮੁੰਦਰ ਦਾ, ਉਹ ਤੋਂ ਗੱਭਣ ਹੈ।
ਓਕੇ।
ਤੇ ਆਪ ਹਾਥੀ ਘੋੜੇ ਦੀ ਪੋਤੀ ਹੈ, ਸੁਲਤਾਨ ਘੋੜੇ ਦੀ ਬੱਚੀ ਹੈ।
ਠੀਕ ਹੈ, ਠੀਕ ਹੈ,
ਘੋੜਾ ਜੀ ਇਹਦਾ ਪਿਓ ਹੈਗਾ 70 ਇੰਚ ਕੱਦ ਦਾ ਨੁਕਰਾ, ਉਹ ਇਸ ਵੇਲੇ ਉਦਾਸੀਨ ਸਟੱਡ ਫਾਰਮ ਤੇ ਹੈ।
ਠੀਕ ਹੈ ਬਾਈ, ਠੀਕ ਹੈ ਵੀਰੇ।
ਤੇ ਇਹ ਆਪ ਦੇਖੋ ਵੀ ਦੋ ਦੰਦ ਵਛੇਰੀ ਹੈ, ਤੁਸੀਂ ਦੇਖ ਸਕਦੇ ਆ ਦੋ ਹੀ ਦੰਦ ਹੈ ਹਜੇ ਤਾਂ।
ਹਾਂ
ਤੇ ਇਹਨੇ ਆਰਾਮ ਨਾਲ ਜਦੋਂ ਤੱਕ ਇਹਨੇ ਉਮਰ ਕਰਨੀ ਹੈ, ਇਹਨੇ ਆਰਾਮ ਨਾਲ 1.5 ਇੰਚ ਕੱਦ ਹੋਰ ਕਰਨਾ, ਸਾਢੇ 63 64 ਇੰਚ ਦੀ ਘੋੜੀ ਬਣ ਜੂਗੀ।
ਹਾਂ ਹਾਂ। ਤੇ ਬਾਲ ਭੌਰੀਆਂ ਦੀ
ਭੌਰੀਆਂ ਦੀ ਸਾਫ ਆ ਬਈ।
ਸਾਫ਼ ਹੈ।
ਭੌਰੀਆਂ ਦੀ ਜਿਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਉਹ ਦੇਖ ਸਕਦੇ ਆ, ਮੱਥੇ ਵਾਲੀ ਇੱਕ ਭੌਰੀ ਹੁੰਦੀ ਹੈ, ਦੋ ਭੌਰੀਆਂ ਦਾ ਲੋਕੀ ਵਿਚਾਰ ਕਰਦੇ ਆ।
ਹਾਂ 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 ਹਾਂ,
ਇੱਕ ਭੌਰੀ ਦੇਖੋ ਜੀ, ਆਹ ਅੱਖਾਂ ਦੇ ਵਿੱਚ ਜਮਾਂ ਬਰਾਬਰ ਤੇ ਹੈ, ਉੱਚੀ ਹੈ ਤੇ ਚੰਗੇ ਥਾਂ ਤੇ ਭੌਰੀ ਹੈ, ਦੇਵਮਣ ਲੱਗਾ ਹੋਇਆ, ਥੱਲੇ ਕੋਈ ਸਿੱਟਾ ਨਹੀਂ ਹੈਗਾ, ਕੁਛ ਨਹੀਂ ਹੈਗਾ, ਜਮਾਂ ਸਾਫ ਆ।
ਠੀਕ ਹੈ।
ਦੇਖ ਸਕਦੇ ਆ ਜੀ ਜਿਨ੍ਹਾਂ ਨੇ ਭੌਰੀਆਂ ਦਾ ਆਪਣਾ ਹੈਗਾ, ਥੱਲੋਂ ਦੇਖੋ ਇੱਥੇ ਕੋਈ ਸਿੱਟਾ ਨਹੀਂ ਹੈਗਾ, ਕੋਈ ਹੰਨਾ ਭੌਰੀ ਨਹੀਂ, ਕੋਈ ਹਰਿਆਉਲ ਨਹੀਂ, ਕੋਈ ਵਾਗਾਂ ਵਾਲੀ ਭੌਰੀ ਨਹੀਂ, ਜਮਾਂ ਸਾਫ ਆ ਤੇ ਅੰਗਾਂ ਪੈਰਾਂ ਦੀ ਵਧੀਆ ਜੀ।
ਹੂੰ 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 ਹੂੰ। ਠੀਕ ਹੈ ਬਾਈ।
ਹਾਂਜੀ ਵਧੀਆ ਜੀ।
ਤੇ ਬਾਈ ਰੇਟ ਕੀ ਕਰ ਰਹੇ ਹੋ?
ਇਹਦਾ 3.25 ਲੱਖ ਰੁਪਏ ਕਰਦੇ ਆ ਜੀ ਮੰਡੀ ਦੇ ਹਿਸਾਬ ਨਾਲ। ਹੁਣ ਚੰਬੀ ਘੋੜੀਆਂ ਦੀ ਗੱਲ ਕਰੀਏ, ਚੰਬਾ ਆਪਾਂ ਕਹਿ ਦਿੰਦੇ ਆ ਜੀ, ਜਿਵੇਂ ਲਾਲ ਰੰਗ ਆ, ਉਹਦੇ 'ਚ ਪਟਾ ਚੌੜਾ ਆ ਗਿਆ, ਇਹਦੇ ਚਾਰੇ ਪੈਰ ਚਿੱਟੇ ਆ ਗਏ, ਪੇਟ ਚਿੱਟਾ, ਇਹਨੂੰ ਆਪਾਂ ਚੰਬਾ ਰੰਗ ਬੋਲਦੇ ਆ।
ਠੀਕ ਹੈ। ਹੂੰ ਹੂੰ
ਹੁਣ ਜਿਹੜੀ ਨਸਲ ਹੁੰਦੀ ਆ ਉਹ ਅਲੱਗ ਚੀਜ਼ ਹੁੰਦੀ ਆ, ਰੰਗ ਅਲੱਗ ਚੀਜ਼ ਹੁੰਦੀ ਆ।
ਹੂੰ ਹੂੰ ਹੂੰ
ਤੇ ਇਹ 'ਚ ਤੁਸੀਂ ਦੇਖੋ ਵੀ ਜਿਹੜੀ ਪਤਲੀ ਲੰਬੀ ਗਰਦਨ ਆ, ਪਤਲੀ ਚਮੜੀ ਆ, ਹਨਾ, ਇੱਕ ਤਰ੍ਹਾਂ ਦੀ ਇਹ ਕਹਿ ਲਓ ਕਿ ਮਾਰਵਾੜੀ ਕੰਡੀਸ਼ਨ ਦੇ ਵਿੱਚ ਚਮੜੀ ਪਤਲੀ ਆਉਂਦੀ ਹੈ ਤੇ ਆਪਣਾ ਨੈਕ ਨੂੰ ਲੰਬੀ ਆਉਂਦੀ ਹੈ, ਲੈਂਥ ਨੂੰ ਤਾਂ ਚੰਗੀ ਹੈ।
ਹੂੰ ਹੂੰ
ਇਹਨੂੰ ਕੁਝ ਕਹਿ ਸਕਦੇ ਹਾਂ ਕਿ ਕੁਛ ਇਹ ਮਾਰਵਾੜੀ ਕੰਡੀਸ਼ਨ 'ਚ ਹੈਗੀ ਆ, ਪਰ ਇਹ ਚੰਬੀ ਹੈ। ਆਪ ਇਹ ਨੁਕਰੇ ਦੀ ਬੱਚੀ ਹੈ ਤੇ ਨੁਕਰੇ ਤੋਂ ਹੀ ਗੱਭਣ ਹੈ
ਹੂੰ ਹੂੰ। ਬਾਈ ਨੇ 3.25 ਲੱਖ ਰੁਪਇਆ ਰੇਟ ਕਰਿਆ ਇਹਦਾ।
ਜੀ।
ਬਾਕੀ ਬਾਈ ਇਹ ਨੈਗੋਸ਼ੀਏਬਲ ਹੈ?
ਹੋਊਗਾ ਜੀ ਮਾਨਤਾਨ, ਮੰਡੀ 'ਚ ਬੈਠੇ ਆ, ਰੇਟ ਤਾਂ ਉੱਤੇ ਥੱਲੇ ਕਰਕੇ ਜਾਨਵਰ ਵਿਕਦਾ।
ਹਾਂ ਹਾਂ ਹਾਂ, ਠੀਕ ਹੈ ਬਾਈ। ਤੇ ਬਾਈ ਹੋਰ ਵੀ ਘਰੇ ਜਾਨਵਰ ਖੜੇ ਨੇ?
ਆਪਣੇ ਕੋਲ ਟੋਟਲ 9 ਜੀ ਘਰੇ, 2 ਇੱਥੇ ਆ ਗਏ, 7 ਘਰੇ ਖੜੇ ਆ।
ਠੀਕ ਹੈ। ਹਾਂ, ਤੇ ਸੇਲ ਲਈ ਕਿੰਨੇ ਜਾਨਵਰ ਖੜੇ?
ਸੇਲ ਲਈ ਘਰੇ ਹੈਗੀਆਂ ਨੇ ਵੱਡੀਆਂ ਘੋੜੀਆਂ ਨੇ ਮਾਰਵਾੜੀ, ਜਿਵੇਂ ਆਪਣੇ ਕੋਲ ਇੱਕ ਰਾਜਹੰਸ ਘੋੜਾ ਜੀ, ਜਿਹੜਾ ਫੇਮਸ ਘੋੜਾ ਬਾਦਲ ਸਟੱਡ ਫਾਰਮ ਤੇ, ਰਾਜਹੰਸ ਦੀ ਬੱਚੀ ਆ, ਲਾਲ ਰਤਨ ਤੋਂ ਗੱਭਣ ਹੈ, 5 ਕਲਿਆਣ ਘੋੜੀ ਖੜੀ ਹੈ।
ਹੂੰ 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 ਹੂੰ।
ਉਹ ਮਹਿੰਗੀ ਘੋੜੀ ਆ, ਫਿਰ ਆਪਾਂ ਗਰਮੀ ਹੈਗੀ ਸੀ ਮੰਡੀ ਨਹੀਂ ਲਿਆਏ।
ਠੀਕ ਹੈ ਬਾਈ। ਤੇ ਮੰਡੀ ਦਾ ਬਾਈ ਇਸ ਟਾਈਮ ਤੇ ਕੀ ਲੱਗਦਾ ਤੁਹਾਨੂੰ, ਕੀ ਹਿਸਾਬ ਕਿਤਾਬ, ਰੁਝਾਨ ਕੀ ਹੈ?
ਮੰਡੀ 'ਚ ਰੌਣਕ ਬਹੁਤ ਹੈ, ਗਾਹਕ ਵੀ ਹੈਗਾ, ਰੌਣਕ ਵੀ ਬਹੁਤ ਹੈ, ਜਾਨਵਰ ਵੀ ਬਹੁਤ ਹੈ। ਜਗਰਾਉਂ ਮੰਡੀ ਪੂਰੀ ਭਰੀ ਹੋਈ ਹੈ, ਪੂਰਾ ਮਜ਼ਾ
ਹਾਂ ਹਾਂ ਹਾਂ, ਕਿਉਂਕਿ ਨਾਭਾ ਮੰਡੀ ਹੁਣ ਹੋ ਕੇ ਹਟੀ ਹੈ ਤੇ ਲੋਕਾਂ ਦੇ ਦਿਮਾਗ 'ਚ ਇਹ ਹੈ ਕਿ ਮੰਡੀ ਉਦਾਂ ਦੀ ਜਾਊਗੀ, ਨਹੀਂ ਭਰੂਗੀ।
ਮੰਡੀ ਹੋ ਕੇ ਹਟੀ ਹੈ ਜੀ। ਨਹੀਂ, ਉਹ ਮੰਡੀ ਦੀ ਅਸਲ 'ਚ ਨਾ ਸਪੇਸ ਥੋੜੀ, ਉਸ ਮੰਡੀ ਦੇ ਵਿੱਚ ਜਾਨਵਰ ਬੰਨਣ ਦੀ ਜਗ੍ਹਾ ਘੱਟ ਹੈ, ਪਰ ਮੰਡੀ ਜਿੰਨੀ ਵੀ ਲੱਗਦੀ ਹੈ ਚੰਗੀ ਲੱਗਦੀ ਹੈ।
ਹਾਂ ਹਾਂ
ਸੋ ਉਹ ਸਟਾਰਟਿੰਗ ਹੋ ਜਾਂਦੀ ਹੈ ਸੀਜ਼ਨ ਦੀ, ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਕਹਿ ਲਓ ਸਾਰੇ ਸਾਨੂੰ ਘੋੜੇ ਵਾਲਿਆਂ ਨੂੰ ਛੁੱਟੀਆਂ ਹੁੰਦੀਆਂ ਗਰਮੀ 'ਚ, ਤੇ ਗਰਮੀਆਂ ਦੀ ਛੁੱਟੀ ਤੋਂ ਬਾਅਦ ਹੁਣ ਮੰਡੀਆਂ ਸ਼ੁਰੂ ਹੋ ਗਈਆਂ, ਨਾਭਾ, ਜਗਰਾਉਂ, ਦੁਸਹਿਰਾ ਮੁਕਤਸਰ, ਦੀਵਾਲੀ ਅੰਮ੍ਰਿਤਸਰ, ਫਿਰ ਪੁਸ਼ਕਰ।
ਹਾਂ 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 ਹਾਂ, ਪੁਸ਼ਕਰ।
ਹੁਣ ਤੇ ਕੰਟੀਨਿਊ 15-15 ਦਿਨ ਬਾਅਦ ਮੰਡੀਆਂ ਨੇ।
ਹਾਂ ਹਾਂ ਹਾਂ, ਚਲੋ ਮੰਡੀ ਵਧੀਆ ਜਾਊਗੀ ਇਹ ਵਾਲੀ, ਹੈ ਨਾ?
ਹਾਂਜੀ, ਇਹ ਮੰਡੀ ਵਧੀਆ ਜੀ, ਵਧੀਆ ਵਿਕੂਗੀ।
ਹਾਂ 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 ਹਾਂ,
ਸਾਨੂੰ ਵੀ ਆਸ ਕਰਕੇ ਆਏ ਆ ਕਿ ਗਰਮੀ 'ਚ ਜਾਨਵਰ ਲੈ ਆਏ ਆ, ਸਾਨੂੰ ਇਹ ਆ ਵੀ ਚਲੋ ਇਹ ਵੇਚ ਲਈਏ, ਕੋਈ ਹੋਰ ਚੰਗੀ ਚੀਜ਼ ਚੰਗੀ ਲੱਗੀ ਤਾਂ ਲੈ ਜਾਂਗੇ
ਕਿਉਂਕਿ ਤੁਸੀਂ ਪਬਲਿਕ ਫਿਗਰ ਹੋ, ਮੈਂ ਚਾਹੁੰਦਾ ਕਿ ਜਿਹੜੇ ਨਵੇਂ ਬੰਦੇ ਆ ਜਾਂ ਪਰਚੇਜ਼ ਕਰਨਾ ਚਾਹੁੰਦੇ ਆ ਉਹ ਜ਼ਰੂਰ ਪਹੁੰਚਣ ਮੰਡੀ ਤੇ, ਕਿਉਂਕਿ ਤੁਸੀਂ ਵੀ ਵੀਡੀਓ ਪਾਈ।
ਜੀ। ਜੀ ਜ਼ਰੂਰ ਆਉਣ ਜੀ। ਮੈਨੂੰ ਬਾਈ ਆਪਾਂ ਕੱਲ ਵੀਡੀਓ ਪਾਈ ਸੀਗੀ, ਤੁਸੀਂ ਮੇਰੇ ਨਾਲ ਹੀ ਘੁੰਮ ਰਹੇ ਹੋ, ਆਪਾਂ ਦੇਖਿਆ 4-5 ਬੰਦੇ ਨੇ ਆਪਾਂ ਨੂੰ ਇਹੀ ਕਿਹਾ ਕਿ ਵੀਡੀਓ ਵੇਖ ਕੇ ਆਏ ਆ।
ਹਾਂ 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 ਹਾਂ,
ਸੋ ਜਿਹੜਾ ਬਾਈ ਸੋਸ਼ਲ ਮੀਡੀਆ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡਾ ਵੀ ਧੰਨਵਾਦ ਆ, ਤੁਹਾਡੀ ਮਿਹਨਤ ਆ, ਸਟਰਗਲ ਆ।
ਬਿਲਕੁਲ।
ਸੋ ਜੇ ਅਸੀਂ ਇੱਥੇ ਮੰਡੀ 'ਚ ਬੈਠੇ ਵੀਡੀਓ ਬਣਾ ਰਹੇ ਆ ਤੇ ਘਰਾਂ 'ਚੋਂ ਬੰਦੇ ਨਿਕਲ ਕੇ ਮੰਡੀ ਆਉਂਦੇ ਆ ਵੀਡੀਓ ਵੇਖ ਕੇ ਕਿ ਮੰਡੀ ਦਾ ਮਾਹੌਲ ਚੰਗਾ, ਜਾਣਾ ਚਾਹੀਦਾ।
ਹਾਂ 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 ਹਾਂ, ਬਿਲਕੁਲ ਬਾਈ।
ਹਾਂਜੀ, ਠੀਕ ਹੈ ਜੀ, thank you.
thank you ਬਾਈ। ਹਾਂਜੀ ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਅੱਛਾ, ਕੀ ਲੈ ਕੇ ਆਏ ਮੰਡੀ 'ਚ?
ਆਪਾਂ ਜੀ ਘੋੜੀ ਲੈ ਕੇ ਆਂਦੀ ਆ ਜੀ।
ਠੀਕ ਹੈ ਵੀਰੇ, ਕੀ ਉਮਰ ਹੈ ਵੀਰੇ ਘੋੜੀ ਦੀ?
ਘੋੜੀ ਦੀ 7 ਸਾਲ ਦੀ ਉਮਰ ਆ ਜੀ।
7 ਸਾਲ ਦੀ।
ਹਾਂਜੀ,
ਠੀਕ ਹੈ। ਮੌਕੇ ਤੇ ਗੱਭਣ ਹੈ ਖਾਲੀ?
9 ਮਹੀਨਿਆਂ ਦੀ ਗੱਭਣ ਆ ਜੀ ਇਹ।
ਅੱਛਾ, 9 ਮਹੀਨਿਆਂ ਦੇ। ਕਿਹੜੇ ਘੋੜੇ ਤੋਂ?
ਇਹ ਲੰਮੇ ਜੱਟਪੁਰੇ ਸ਼ੇਰ ਵਾਲੀ ਘੋੜਾ ਖੜਾ ਗਾ।
ਅੱਛਾ,
ਇਹ ਉਹ ਤਤਲਾ ਸਟੱਡ ਫਾਰਮ ਵਾਲਿਆਂ ਦਾ ਗਾ, ਉੱਥੇ ਆਉਣਾ ਗਾ ਘੋੜਾ ਉਧਰ।
ਤੇ ਆਪਣਾ ਨੁਕਰਾ ਘੋੜਾ ਹੈ?
ਨਹੀਂ, ਉਹ ਕਾਲਾ ਘੋੜਾ, ਦੋ ਪੈਰ ਚਿੱਟੇ ਆ, ਮੱਥੇ ਪਟਾ ਗਾ ਜੀ।
ਤੇ ਇਹਦੀ ਹਾਈਟ ਕਿੰਨੀ ਹੈ?
ਇਹਦੀ ਹਾਈਟ ਹੈਗੀ ਆ ਜੀ 59 ਪਲੱਸ ਜੀ।
59।
ਹਾਂਜੀ, ਇਹਦਾ 180 ਕਰਦੇ ਆਪਾਂ ਜੀ।
ਕੀ ਰੇਟ ਰੂਟ ਕੀ ਕਰ ਰਹੇ ਹੋ? 180।
ਹਾਂਜੀ ਹਾਂਜੀ ਹਾਂਜੀ, ਮਾਨਤਾਨ ਕਰਾ ਦਾਂਗੇ ਜੀ, ਉਹ ਮੌਕੇ ਤੇ ਹੋ ਜਾਊਗਾ ਜੀ।
ਮਾਨਤਾਨ ਹੋ ਜੂ? ਨੰਬਰ ਬੋਲੋ ਆਪ।
ਨੰਬਰ ਆਪਣਾ 62809 46744 ਜੀ।
ਸਤਿ ਸ਼੍ਰੀ ਅਕਾਲ ਸੀਪੇ ਬਾਈ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਠਾਕ ਜੀ।
ਕੀ ਲੈ ਕੇ ਆਏ ਹੋ ਮੰਡੀ 'ਚ ਅੱਜ?
ਵਛੇਰੀਆਂ ਲੈ ਕੇ ਆਈ ਦੋ।
ਠੀਕ ਹੈ ਬਾਈ, ਕੀ ਡਿਟੇਲ ਹੈ ਬਾਈ ਦੀ?
ਇਹ 9 ਮਹੀਨੇ ਦੀ ਵਛੇਰੀ ਆਈ।
ਅੱਛਾ,
ਹਾਂ, ਨੁਕਰੇ ਘੋੜੇ ਦੀ ਅਰਜਨ ਦੀ ਇਹ ਪੋਤੀ ਆਈ।
ਕਿਹੜੇ ਘੋੜੇ ਦੀ ਹੈ?
ਇਹ ਪਾਰਸ ਦੀ ਆਈ।
ਅੱਛਾ ਅੱਛਾ, ਤੇ ਮਦਰ ਸਾਈਡ ਤੋਂ?
ਅਨਨੋਨ ਸੀ ਮਦਰ ਦੀ, ਹੁਣ ਚੰਬੀ ਘੋੜੀ ਸੀ।
ਠੀਕ ਹੈ ਬਾਈ। ਪਾਰਸ ਘੋੜੇ ਦੀ ਬੱਚੀ ਹੈ, 9 ਮਹੀਨੇ ਬਾਈ ਨੇ ਉਮਰ ਦੱਸੀ ਹੈ। ਬਾਈ ਲਾਲ ਚੰਬੀ ਜਾ ਗਈ ਹੈ।
ਹਾਂਜੀ ਹਾਂਜੀ।
ਬਾਈ ਕੀ ਡਿਮਾਂਡ ਕਰ ਰਹੇ ਹੋ?
95,000 ਜੀ।
95,000। ਠੀਕ ਹੈ ਬਾਈ, ਤੇ ਇਹਦੀ ਡਿਟੇਲ ਦਿਓ ਵੀਰੇ।
ਇਹ 10 ਮਹੀਨਿਆਂ ਦੀ ਵਛੇਰੀ ਹੈ ਜੀ।
ਠੀਕ ਹੈ, ਇਹਦੀ ਨੈਕ ਕਨਫਰਮੇਸ਼ਨ ਬਹੁਤ ਵਧੀਆ ਹੈ।
ਹਾਂਜੀ ਹਾਂਜੀ।
ਕਿਹੜੇ ਘੋੜੇ ਦੀ ਹੈ?
ਇਹ ਡਾਇਮੰਡ ਦੀ ਹੈ ਜੀ।
ਅੱਛਾ, ਡਾਇਮੰਡ ਦੀ। ਤੇ ਮਦਰ ਸਾਈਡ ਤੋਂ?
ਹਾਂਜੀ, ਨੁਕਰੇ ਦੀ। ਮਦਰ ਇਹਦੀ ਅਨਨੋਨ ਹੀ ਸੀ।
ਅੱਛਾ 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 ਅੱਛਾ, ਇਹ ਬਾਈ ਹੋਮ ਬਰੀਡ ਨੇ?
ਨਹੀਂ, ਖਰੀਦੀਆਂ ਸੀ।
ਅੱਛਾ, ਪਰਚੇਜ਼ ਕਰੀਆਂ।
ਹਾਂਜੀ
ਠੀਕ ਹੈ। ਇਹ ਵੀਰੇ ਕਾਲੀ ਚੰਬੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ, ਇਹਦੀ ਕੀ ਡਿਮਾਂਡ ਕਰ ਰਹੇ ਹੋ?
85,000 ਜੀ।
85,000।
ਹਾਂਜੀ।
ਆ ਦੋਸਤੋ, ਦੋਨੋਂ ਜਿਹੜੀਆਂ ਬਛੇਰੀਆਂ ਦੇਖ ਰਹੇ ਹੋ, ਇੱਕ ਲਾਲ ਚੰਬੀ ਕਾਲੀ ਚੰਬੀ ਹੈ, ਆ ਦੋਨੋਂ ਫੋਰ ਸੇਲ ਨੇ। ਤੇ ਬਾਈ ਆਪ ਦਾ ਨੰਬਰ ਦੱਸ ਦਿਓ।
99 882 84219 ਜੀ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਾਈ ਦਾ ਨਾਂ ਸੀਪਾ ਜੀ, ਬਹੁਤ ਵਧੀਆ ਬੰਦੇ ਨੇ। ਹੋਰ ਵੀ ਬਾਈ ਜਾਨਵਰ ਹੈਗੇ ਘਰੇ?
ਹਾਂਜੀ ਹੈ ਜੀ।
ਠੀਕ ਹੈ, ਓਕੇ ਬਾਈ, thank you.
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।